ਸਤਿ ਸ੍ਰੀ ਅਕਾਲ ਦੋਸਤੋ, Punjab Fact ਉੱਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਸ਼ਹੀਦ ਭਾਈ ਨਵਨੀਤ ਸਿੰਘ ਕਾਦੀਆਂ ਹੋਰਾਂ ਬਾਰੇ। ਵੀਡੀਓ ਅੱਜ ਦੀ ਬਹੁਤ ਹੀ ਬਾਕਮਾਲ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦੇਣਾ। ਕਹਿੰਦੇ ਨੇ ਕਹਿੰਦੇ ਵੀ ਭਾਈ ਨਵਨੀਤ ਸਿੰਘ ਕਾਦੀਆਂ ਦਾ ਜਨਮ ਮਿਤੀ ਵੀਹ ਅਪ੍ਰੈਲ ਉੱਨੀ ਸੌ ਇਕਾਹਠ ਨੂੰ ਤੀਰਥ ਸਿੰਘ ਦੇ ਗ੍ਰਹਿ ਵਿਖੇ ਮਾਤਾ ਬੀਬੀ ਰਣਜੀਤ ਕੌਰ ਦੀ ਕੁੱਖੋਂ ਕਾਦੀਆਂ ਗੁਰਦਾਸਪੁਰ ਵਿੱਚ ਹੋਇਆ। ਆਪ ਮਾਪਿਆਂ ਦੇ ਇਕਲੌਤੇ ਪੁੱਤ ਸਨ। ਆਪ ਦੀ ਮੁੱਢਲੀ ਸਿੱਖਿਆ ਕਾਦੀਆਂ ਵਿੱਚ ਹੀ ਹੋਈ। ਨਿੱਕੇ ਹੁੰਦੇ ਹੀ ਆਪ ਨੇ ਮਾਤਾ ਜੀ ਆਪ ਨੂੰ ਇੱਕ ਧਾਰਮਿਕ ਸ਼ਖਸੀਅਤ ਕੋਲ ਲੈ ਕੇ ਗਏ। ਉਸ ਸ਼ਖਸੀਅਤ ਨੇ ਆਪ ਦੀ ਕੰਡ ਤੇ ਥਾਪੜਾ ਦੇ ਕੇ ਆਖਿਆ ਵੀ ਕਾਕਾ, ਜਾਪ ਸਾਹਿਬ ਜ਼ਰੂਰ ਪੜ੍ਹਿਆ ਕਰ। ਆਪ ਨੇ ਦਿਨਾਂ ਅੰਦਰ ਹੀ ਜਾਪ ਸਾਹਿਬ ਦੀ ਬਾਣੀ ਕੰਠ ਕਰ ਲਈ। ਸਿੱਖ ਪੰਥ ਦੇ ਵਜੂਦ ਨੂੰ ਖਤਮ ਕਰਨ ਚੜੀ ਪਾਪ ਦੀ ਜੰਝ ਦੇ ਵਰਤਾਰੇ ਨੇ ਆਪ ਨੂੰ ਇੱਕ ਸਿੱਖ ਵਜੋਂ ਆਪਣੇ ਫਰਜ਼ ਨਿਭਾਉਣ ਲਈ ਵੰਗਾਰ ਪਾਈ। ਸ਼੍ਰੀ darbar sahib ਤੇ ਫੌਜ ਦੇ ਹਮਲੇ ਸਮੇਂ ਆਪ ਦੀ ਉਮਰ ਚੌਵੀ ਸਾਲ ਦੀ ਸੀ। ਭਰ ਜਵਾਨੀ ਦੀ ਇਸ ਉਮਰ ਵਿੱਚ ਆਪ ਉਚੇਰੀ ਪੜ੍ਹਾਈ ਦੇ ਨਾਲ-ਨਾਲ ਸਿੱਖ ਆਜ਼ਾਦੀ ਦੇ ਸੰਘਰਸ਼ ਨੂੰ ਵੀ ਸਮਰਪਿਤ ਹੋ ਗਏ। ਆਪ ਕੌਮ ਦੀ ਸੇਵਾ ਲਈ ਉੱਚ ਸਿੱਖਿਆ ਪ੍ਰਾਪਤ ਕਰਨੀ ਵੀ ਜ਼ਰੂਰੀ ਸਮਝਦੇ ਸਨ। ਬੀ ਐਸ ਸੀ ਤੋਂ ਬਾਅਦ ਇੰਜੀਨੀਅਰਿੰਗ ਦੀ ਪੜ੍ਹਾਈ ਲਈ ਆਪ ਨੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਬਿਦਰ ਕਰਨਾਟਕ ਵਿੱਚ ਦਾਖਲਾ ਲੈ ਲਿਆ। ਉੱਥੇ ਹੀ ਕੁਝ ਹਿੰਦੂ ਜਥੇਬੰਦੀਆਂ ਨੇ ਚੌਦਾਂ ਸਤੰਬਰ ਉੱਨੀ ਸੌ ਅਠਾਸੀ ਨੂੰ ਸਿੱਖ ਵਿਦਿਆਰਥੀਆਂ ਤੋਂ ਜਬਰੀ ਫੰਡ ਉਗਰਾਉਣ ਦੇ ਬਹਾਨੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ। ਸਿੱਖ ਵਿਦਿਆਰਥੀਆਂ ਵਿਰੁੱਧ ਹਿੰਸਾ ਆਰੰਭ ਕਰ ਦਿੱਤੀ ਗਈ ਤੇ ਛੇ ਸਿੱਖ ਵਿਦਿਆਰਥੀਆਂ ਨੂੰ ਜਿਉਂਦੇ ਹੀ ਸਾੜ ਦਿੱਤਾ ਗਿਆ। ਕਈ ਸਿੱਖ ਵਿਦਿਆਰਥੀ ਜ਼ਖਮੀ ਹੋਏ। ਗੁੰਡਾਗਰਦੀ ਦਾ ਇਹ ਨੰਗਾ ਨਾਚ ਭਾਈ ਨਵਨੀਤ ਸਿੰਘ ਕਾਦੀਆਂ ਨੇ ਬੜੇ ਨੇੜੇ ਤੋਂ ਵੇਖਿਆ ਤੇ ਹੰਢਾਇਆ। ਆਪਦੇ ਤੀਖਣ ਦਿਮਾਗ ਨੇ ਇਸ ਕੌੜੀ ਹਕੀਕਤ ਦਾ ਮੁਲਾਂਕਣ ਕਰ ਲਿਆ ਕਿ ਸਿੱਖ ਕੌਮ ਦੇ ਬੇਘਰੀ ਹੋਣ ਕਾਰਨ ਹੀ ਹਰ ਪਾਸਿਓਂ ਕੁੱਟ ਪੈ ਰਹੀ ਹੈ। ਕੌਮੀ ਗੈਰਤ ਦੇ ਪ੍ਰਗਟਾਵੇ ਅਤੇ ਕੌਮੀ ਘਰ ਦੀ ਪ੍ਰਾਪਤੀ ਲਈ ਚੱਲ ਰਹੇ ਸੰਘਰਸ਼ ਨੂੰ ਤੇਜ਼ ਕਰਨ ਹਿੱਤ ਆਪ ਬਿਦਰ ਤੋਂ ਵਾਪਸ ਆ ਗਏ ਤੇ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਲੁਧਿਆਣੇ ਵਿਖੇ ਦਾਖਲਾ ਲੈ ਲਿਆ। ਹੁਣ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਲੁਧਿਆਣੇ ਉਦੋਂ ਸਿੱਖ ਆਜ਼ਾਦੀ ਸੰਘਰਸ਼ ਦਾ ਇੱਕ ਗੜ੍ਹ ਮੰਨਿਆ ਜਾਂਦਾ ਸੀ। ਛੇਤੀ ਹੀ ਆਪ ਲਿਬਰੇਸ਼ਨ ਫੋਰਸ ਨਾਲ ਪੱਕੇ ਤੌਰ ਤੇ ਜੁੜ ਗਏ ਤੇ ਆਪਣੀ ਉੱਚ ਲਿਆਕਤ ਨਾਲ ਇੱਕ ਅਹਿਮ ਰੁਤਬਾ ਹਾਸਲ ਕਰ ਲਿਆ। ਪਰ ਆਪ ਪ੍ਰਸਿੱਧੀ ਦੀ ਬਜਾਏ ਗੁਪਤ ਰੂਪ ਵਿੱਚ ਸੇਵਾ ਕਰਨ ਨੂੰ ਤਰਜੀਹ ਦਿੰਦੇ ਸਨ। ਛੇਤੀ ਹੀ ਆਪ ਲਿਬਰੇਸ਼ਨ ਫੋਰਸ ਦੀ ਹਾਈ ਕਮਾਂਡ ਦੇ ਸਿੰਘਾਂ ਵਿੱਚ ਗਿਣੇ ਜਾਣ ਲੱਗੇ, ਪਰ ਆਪਣਾ ਨਾਂ ਗੁਪਤ ਹੀ ਰੱਖਿਆ ਇਹਨਾਂ ਨੇ। ਲੁਧਿਆਣੇ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਵਿੱਚ ਪ੍ਰੋਫੈਸਰ ਹਰਬੰਸ ਸਿੰਘ ਜੀ ਆਪ ਦੇ ਧਾਰਮਿਕ ਅਕੀਦੇ ਤੋਂ ਬਹੁਤ ਪ੍ਰਭਾਵਿਤ ਸਨ। ਉਹਨਾਂ ਨੇ ਇੱਕ ਥਾਂ ਆਪ ਦੇ ਰਿਸ਼ਤੇ ਬਾਰੇ ਗੱਲ ਚਲਾਈ, ਪਰ ਆਪ ਆਪਣੇ ਸੰਘਰਸ਼ੀਲ ਸਫ਼ਰ ਕਾਰਨ ਵਿਆਹ ਲਈ ਨਾ ਮੰਨੇ। ਫਿਰ ਇੱਕ ਵਾਰ ਆਪ ਨੂੰ ਰਿਸ਼ਤੇ ਲਈ ਕੁਝ ਜਾਣਕਾਰਾਂ ਨੇ ਬਹਾਨੇ ਦੇ ਨਾਲ ਵੇਖਾ ਵਿਖਾਈ ਲਈ ਲਿਜਾ ਕੇ ਕਿਤੇ ਬਿਠਾ ਦਿੱਤਾ ਤੇ ਲੜਕੀ ਨੂੰ ਵੀ ਉੱਥੇ ਹੀ ਲਿਆਂਦਾ। ਲੜਕੀ ਨੂੰ ਲਿਆਉਣ ਤੋਂ ਪਹਿਲਾਂ ਹੀ ਇਸ ਬਾਰੇ ਆਪ ਨੂੰ ਪਤਾ ਲੱਗ ਗਿਆ। ਪਤਾ ਲੱਗਣ ਤੇ ਆਪ ਨੇ ਨਜ਼ਰ ਜ਼ਮੀਨ ਵੱਲ ਕਰ ਲਈ ਤੇ ਜਿੰਨਾ ਚਿਰ ਉੱਥੇ ਬੈਠੇ ਰਹੇ ਜਾਣਕਾਰਾਂ ਦੇ ਜ਼ੋਰ ਲਾਉਣ ਤੇ ਵੀ ਨਜ਼ਰ ਨੂੰ ਉਤਾਂਹ ਨਾ ਚੁੱਕਿਆ।
ਅਜਿਹਾ ਕਰਨ ਪਿੱਛੇ ਉਹਨਾਂ ਦਾ ਮਕਸਦ ਸੀ ਕਿ ਲੜਕੀ ਤੇ ਉਸ ਦੇ ਪਰਿਵਾਰ ਨੂੰ ਪਤਾ ਲੱਗ ਜਾਵੇ ਕਿ ਮੈਂ ਅਜੇ ਵਿਆਹ ਕਰਵਾਉਣਾ ਹੀ ਨਹੀਂ ਚਾਹੁੰਦਾ। ਜੇਕਰ ਇੱਕ ਵਾਰ ਵੀ ਨਜ਼ਰ ਚੁੱਕ ਕੇ ਲੜਕੀ ਵੱਲ ਵੇਖ ਕੇ ਫਿਰ ਨਾ ਕੀਤੀ ਜਾਂਦੀ ਹੈ ਤਾਂ ਸ਼ਾਇਦ ਇਹ ਸਮਝ ਲਿਆ ਜਾਂਦਾ ਕਿ ਉਹਨਾਂ ਨੂੰ ਲੜਕੀ ਨਾ ਪਸੰਦ ਹੈ, ਜੋ ਕਿ ਲੜਕੀ ਦਾ ਅਪਮਾਨ ਹੁੰਦਾ। ਇਸ ਘਟਨਾ ਤੋਂ ਆਪ ਦੀ ਉੱਚੀ ਸੁੱਚੀ ਸੋਚ ਦਾ ਪਤਾ ਲੱਗਦਾ ਸੀ। ਇੰਜੀਨੀਅਰਿੰਗ ਦੀ ਡਿਗਰੀ ਤੋਂ ਬਾਅਦ ਗੁਪਤ ਰਹਿ ਕੇ ਸੰਘਰਸ਼ ਕਰਨ ਲਈ ਇੱਕ ਨੀਤੀ ਦੇ ਤਹਿਤ ਆਪ ਨੇ ਬਟਾਲੇ ਛੋਟੇ ਰੂਟ ਪਰਮਿਟ ਅਧੀਨ ਮਿੰਨੀ ਬੱਸ ਪਾ ਲਈਆਂ। ਲਿਬਰੇਸ਼ਨ ਫੋਰਸ ਦੀ ਹਾਈ ਕਮਾਂਡ ਵਿੱਚ ਹੋਣ ਦੇ ਬਾਵਜੂਦ ਆਪ ਅੰਦਰ ਨਿਮਰਤਾ ਬਹੁਤ ਸੀ। ਬਟਾਲੇ ਵਿੱਚ ਮਿੰਨੀ ਬੱਸ ਆਪਰੇਟਰਾਂ ਵਿੱਚ ਮਾਮੂਲੀ ਤਕਰਾਰ ਵਿੱਚ ਕੁਝ ਆਪਰੇਟਰਾਂ ਨੇ ਇਕੱਠੇ ਹੋ ਕੇ ਆਪ ਨੂੰ ਧੱਕੇ ਮਾਰੇ। ਆਪ ਕੋਲ ਉਸ ਸਮੇਂ ਇੰਨੀ ਸਮਰੱਥਾ ਸੀ ਕਿ ਆਪ ਅਜਿਹੇ ਬੱਸ ਆਪਰੇਟਰਾਂ ਨੂੰ ਉਹਨਾਂ ਦੀਆਂ ਬੱਸਾਂ ਸਮੇਤ ਤੁੰਬਾ ਤੁੰਬਾ ਕਰਕੇ ਉਡਾ ਸਕਦੇ ਸਨ, ਪਰ ਆਪ ਨੇ ਇਸ ਸਮੇਂ ਕੋਈ ਗੁੱਸੇ ਵਾਲਾ ਪ੍ਰਤੀਕਰਮ ਨਾ ਦਿੱਤਾ। ਪਰ ਬਟਾਲਾ ਦੇ ਗੁਰੂ ਨਾਨਕ ਕਾਲਜ ਦੇ ਕੁਝ ਸਿੱਖ ਵਿਦਿਆਰਥੀਆਂ, ਜੋ ਆਪ ਦਾ ਬੇਹੱਦ ਸਤਿਕਾਰ ਕਰਦੇ ਸਨ, ਉਹਨਾਂ ਨੂੰ ਪਤਾ ਲੱਗਣ ਤੇ ਤੁਰੰਤ ਹੀ ਹਾਕੀਆਂ ਲੈ ਕੇ ਮੌਕੇ ਤੇ ਆਣ ਪਹੁੰਚੇ, ਪਰ ਆਪ ਹੱਥ ਜੋੜ ਕੇ ਉਹਨਾਂ ਦੇ ਅੱਗੇ ਖਲੋ ਗਏ ਤੇ ਉਹਨਾਂ ਨੂੰ ਕੋਈ ਵੀ ਕਾਰਵਾਈ ਨਾ ਕਰਨ ਲਈ ਕਿਹਾ। ਆਪ ਦੀ ਦਲੀਲ ਸੀ ਵੀ ਇਹਨਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ ਅਸੀਂ ਕੌਣ ਆ। ਇਸ ਤਰ੍ਹਾਂ ਆਪ ਨੇ ਸਿੱਖ ਵਿਦਿਆਰਥੀਆਂ ਦਾ ਗੁੱਸਾ ਸ਼ਾਂਤ ਕਰਕੇ ਉਹਨਾਂ ਨੂੰ ਵਾਪਸ ਭੇਜ ਦਿੱਤਾ, ਪਰ ਹਕੂਮਤ ਦੇ ਵਿਰੁੱਧ ਆਪ ਦਾ ਹਰ ਜੰਗੀ ਪੈਂਤੜਾ ਹਕੂਮਤ ਨੂੰ ਜੜ੍ਹਾਂ ਤੋਂ ਹਿਲਾ ਕੇ ਰੱਖ ਦੇਣ ਵਾਲਾ ਹੁੰਦਾ ਸੀ। ਉੱਨੀ ਸੌ ਇਕਾਨਵੇਂ ਵਿੱਚ ਚੰਡੀਗੜ੍ਹ ਦੇ ਪੁਲਿਸ ਮੁਖੀ ਸੁਮੇਧ ਸੈਣੀ, ਜੋ ਕਿ ਸਿੱਖ ਨੌਜਵਾਨਾਂ ਨੂੰ ਕੋਹ-ਕੋਹ ਕੇ ਸ਼ਹੀਦ ਕਰਨ ਲਈ ਪ੍ਰਸਿੱਧ ਸੀ, ਉਸ ਦੀ ਕਾਰ ਇੱਕ ਬੰਬ ਧਮਾਕੇ ਵਿੱਚ ਉਡਾ ਦਿੱਤੀ ਗਈ। ਭਾਵੇਂ ਕਿ ਪਹਿਲਾਂ ਪੁਲਿਸ ਨੇ ਇਸ ਹਮਲੇ ਪਿੱਛੇ ਬੱਬਰ khalsa ਦੇ ਭਾਈ ਬਲਵਿੰਦਰ ਸਿੰਘ ਜਟਾਣਾ ਦਾ ਹੱਥ ਹੋਣ ਦਾ ਅੰਦਾਜ਼ਾ ਲਾਇਆ, ਪਰ ਪੁਲਿਸ ਦੀ ਜਾਂਚ ਦੀ ਸੂਈ ਛੇਤੀ ਹੀ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਲੁਧਿਆਣਾ ਵੱਲ ਘੁੰਮ ਗਈ। ਭਾਵੇਂ ਕਿ ਉਦੋਂ ਤੱਕ ਭਾਈ ਨਵਨੀਤ ਸਿੰਘ ਇੰਜੀਨੀਅਰਿੰਗ ਦੀ ਡਿਗਰੀ ਕਰਕੇ ਜਾ ਚੁੱਕੇ ਸਨ ਅਤੇ ਬਟਾਲੇ ਹੁੰਦੇ ਸਨ, ਪੁਲਿਸ ਤੇ ਬਟਾਲੇ ਪਹੁੰਚਣ ਤੋਂ ਪਹਿਲਾਂ ਹੀ ਭਾਈ ਨਵਨੀਤ ਸਿੰਘ ਕਾਦੀਆਂ ਰੂਪੋਸ਼ ਹੋ ਗਏ। ਲਿਬਰੇਸ਼ਨ ਫੋਰਸ ਵੱਲੋਂ ਦਿੱਲੀ ਤੋਂ ਰੋਮਾਨੀਆ ਦੇ ਦੂਤ ਲੀਵੀਓ ਰਾਡੂ ਨੂੰ ਅਗਵਾ ਕਰਕੇ ਲੈ ਜਾਣ ਦੀ ਘਟਨਾ ਵਿੱਚ ਆਪ ਦਾ ਉੱਘਾ ਰੋਲ ਸੀ। ਰਾਡੂ ਨੂੰ ਅਗਵਾ ਕਰਨ ਸੰਬੰਧੀ ਜਦੋਂ ਕਿਸੇ ਹੋਰ ਸਟੇਟ ਦੇ ਕਿਸੇ ਸੰਗਠਨ ਨੇ ਭੰਬਲ ਭੂਸਾ ਪੈਦਾ ਕਰਨ ਦਾ ਯਤਨ ਕੀਤਾ ਤਾਂ ਲਿਬਰੇਸ਼ਨ ਫੋਰਸ ਨੂੰ ਰਾਡੂ ਦੇ ਸਿੰਘਾਂ ਦੇ ਕਬਜ਼ੇ 'ਚ ਹੋਣ ਦੀ ਤਸਵੀਰ ਪ੍ਰੈਸ ਨੂੰ ਜਾਰੀ ਕਰਨੀ ਪਈ। ਇਸ ਤਸਵੀਰ ਵਿੱਚ ਪਿਛਲੇ ਪਾਸੇ ਡਬਲ ਬੈੱਡ ਦੀ ਚਾਦਰ ਤਾਣੀ ਗਈ ਸੀ ਤੇ ਰਾਡੂ ਦੇ ਆਲੇ ਦੁਆਲੇ ਦੋ ਸਿੰਘ ਮੂੰਹ ਬੰਨ੍ਹ ਕੇ ਐਨਕਾਂ ਲਾ ਕੇ ਹੱਥ ਵਿੱਚ ਅਸਾਲਟਾਂ ਫੜ ਕੇ ਬੈਠੇ ਸਨ। ਇਹਨਾਂ ਸਿੰਘਾਂ ਵਿੱਚ ਇੱਕ ਭਾਈ ਨਵਨੀਤ ਸਿੰਘ ਕਾਦੀਆਂ ਸਨ। ਰਾਡੂ ਅਗਵਾ ਕਾਂਡ ਨਾਲ ਅੰਤਰਰਾਸ਼ਟਰੀ ਪੱਧਰ ਉੱਤੇ ਭਾਰਤੀ ਹਕੂਮਤ ਦੀ ਬੜੀ ਕਿਰਕਿਰੀ ਹੋਈ। ਪੂਰਾ ਜ਼ੋਰ ਲਾ ਕੇ ਵੀ ਫੋਰਸਾਂ ਦੇ ਏਜੰਸੀਆਂ ਰਾਡੂ ਦਾ ਪਤਾ ਨਾ ਲਾ ਸਕੀਆਂ। ਅਖੀਰ ਰੋਮਾਨੀਆ ਸਰਕਾਰ ਅਤੇ ਰਾਡੂ ਦੀ ਪਤਨੀ ਦੀਆਂ ਅਪੀਲਾਂ ਦੇ ਮੱਦੇਨਜ਼ਰ ਸਿੰਘਾਂ ਨੇ ਰਾਡੂ ਨੂੰ ਛੱਡ ਦੇਣ ਦਾ ਫੈਸਲਾ ਕੀਤਾ। ਸਰਕਾਰ ਵੱਲੋਂ ਜਾਰੀ ਬਿਆਨ ਵਿੱਚ ਸਿੰਘਾਂ ਦੇ ਇਸ ਫੈਸਲੇ ਤੇ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ। ਉੱਨੀ ਸੌ ਚੁਰਾਨਵੇਂ ਵਿੱਚ ਆਪ ਨੇ ਇੱਕ ਅਹਿਮ ਮਿਸ਼ਨ ਦੇ ਤਹਿਤ ਕਿਸੇ ਮਹੱਤਵਪੂਰਨ ਵਿਅਕਤੀ ਨੂੰ ਅਗਵਾ ਕਰਨ ਦੀ ਯੋਜਨਾ ਬਣਾਈ। ਉਹ ਜੰਮੂ ਤੋਂ ਕਿਸੇ ਮੰਜ਼ਿਲ ਵੱਲ ਚੱਲੇ ਤਾਂ ਆਪ ਦਾ ਇੱਕ ਸਹਿਯੋਗੀ ਆਪ ਦੇ ਨਾਲ ਸੀ।
ਆਪ ਨੇ ਉਸ ਨੌਜਵਾਨ ਨੂੰ ਕਿਹਾ ਸੀ ਕਿ ਜਦੋਂ ਮੈਨੂੰ ਲੋੜ ਹੋਈ ਮੈਂ ਤੈਨੂੰ ਬੁਲਾ ਲਵਾਂਗਾ, ਪਰ ਸਫ਼ਰ ਦੇ ਦੌਰਾਨ ਤੂੰ ਆਪਣੇ ਆਪ ਮੇਰੇ ਨਾਲ ਗੱਲ ਨਹੀਂ ਕਰਨੀ। ਇਸ ਤੋਂ ਪਤਾ ਲੱਗਦਾ ਸੀ ਕਿ ਉਹ ਆਪਣੇ ਸਾਥੀਆਂ ਦੀ ਸੁਰੱਖਿਆ ਦਾ ਆਪਣੀ ਸੁਰੱਖਿਆ ਤੋਂ ਵੀ ਵਧੇਰੇ ਖਿਆਲ ਰੱਖਦੇ ਸਨ। ਉਸ ਨੌਜਵਾਨ ਨੂੰ ਜਲੰਧਰ ਤੋਂ ਆਪ ਨੇ ਵਾਪਸ ਚਲੇ ਜਾਣ ਲਈ ਕਿਹਾ, ਪਰ ਉਹ ਜ਼ਿੱਦ ਕਰਕੇ ਲੁਧਿਆਣੇ ਤੱਕ ਆਪਦੇ ਨਾਲ ਗਿਆ। ਹੁਣ ਆਪ ਨੇ ਰਾਜਸਥਾਨ ਵਿੱਚੋਂ ਕਾਂਗਰਸ ਦੇ ਇੱਕ ਅਹਿਮ ਨੇਤਾ ਰਾਮ ਨਿਵਾਸ ਮਿਰਧਾ ਦੇ ਪੁੱਤਰ ਰਜਿੰਦਰ ਮਿਰਧਾ ਨੂੰ ਅਗਵਾ ਕਰ ਲਿਆ। ਇਹ ਸਤਾਰਾਂ ਫਰਵਰੀ ਉੱਨੀ ਸੌ ਚੁਰਾਨਵੇਂ ਦੀ ਘਟਨਾ ਹੈ। ਇਸ ਦੇ ਬਦਲੇ ਆਪ ਨੇ ਹਕੂਮਤ ਨਾਲ ਕੁਝ ਅਜਿਹਾ ਅਹਿਮ ਸੌਦਾ ਕਰਨਾ ਸੀ ਜੋ ਸਿੱਖ ਸੰਘਰਸ਼ ਨੂੰ ਮੁੜ ਬੁਲੰਦੀਆਂ ਤੇ ਲਿਜਾਣ ਲਈ ਜ਼ਰੂਰੀ ਸੀ, ਪਰ ਕਿਸੇ ਕਾਰਨ ਪੁਲਿਸ ਫੋਰਸਾਂ ਨੂੰ ਆਪ ਦੇ ਟਿਕਾਣੇ ਬਾਰੇ ਪਤਾ ਲੱਗ ਗਿਆ। ਜੈਪੁਰ ਰਾਜਸਥਾਨ ਦੇ ਬਾਹਰ-ਬਾਹਰ ਆਪ ਜਿਸ ਮਕਾਨ ਵਿੱਚ ਸਨ, ਉਸ ਨੂੰ ਮਿਤੀ ਚੌਵੀ ਫਰਵਰੀ ਉੱਨੀ ਸੌ ਚੁਰਾਨਵੇਂ ਨੂੰ ਵਿਸ਼ਾਲ ਪੁਲਿਸ ਫੋਰਸਾਂ ਵੱਲੋਂ ਘੇਰਾ ਪਾ ਲਿਆ ਗਿਆ। ਇਸ ਮੌਕੇ ਭਾਈ ਨਵਨੀਤ ਸਿੰਘ ਕਾਦੀਆਂ ਨੇ ਜਰਨੈਲ ਹੋਣ ਦੇ ਬਾਵਜੂਦ ਕਮਾਲ ਦੇ ਤਿਆਗ ਦੀ ਭਾਵਨਾ ਦਿਖਾਈ ਤੇ ਆਪਣੇ ਸਾਥੀਆਂ ਭਾਈ ਦਇਆ ਸਿੰਘ ਲਾਹੌਰੀਆ, ਉਹਨਾਂ ਦੀ ਪਤਨੀ ਬੀਬੀ ਕਮਲਜੀਤ ਕੌਰ ਤੇ ਭਾਈ ਹਰਨੇਕ ਸਿੰਘ ਭੱਪ ਨੂੰ ਉੱਥੋਂ ਘੇਰੇ ਵਿੱਚੋਂ ਕੱਢਣ ਲਈ ਖੁਦ ਮੁਕਾਬਲਾ ਆਰੰਭ ਕਰ ਦਿੱਤਾ ਤੇ ਫੋਰਸ ਦਾ ਧਿਆਨ ਆਪਣੇ ਵੱਲ ਕੇਂਦਰਿਤ ਕਰ ਲਿਆ। ਇਸ ਤਰ੍ਹਾਂ ਆਪ ਦੇ ਸਾਥੀ ਉੱਥੋਂ ਬਚ ਨਿਕਲੇ ਅਤੇ ਆਪ ਚੜ੍ਹਦੀ ਕਲਾ ਨਾਲ ਆਖਰੀ ਦਮ ਤੱਕ ਜੂਝਦੇ ਹੋਏ ਸ਼ਹੀਦ ਹੋ ਗਏ। ਇਹ ਸੀ ਜੀ ਸਾਰੀ ਗੱਲਬਾਤ ਭਾਈ ਨਵਨੀਤ ਸਿੰਘ ਕਾਦੀਆਂ ਹੋਰਾਂ ਬਾਰੇ। ਐਸੇ ਤਰ੍ਹਾਂ ਦਾ ਇੱਕ ਨਵਾਂ ਕਿੱਸਾ ਲੈ ਕੇ ਕੱਲ੍ਹ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।